ਸਾਨੂੰ ਇਹ ਪਤਾ ਚੱਲਿਆ ਕਿ ਮਤਲਬ ਮਾਲਕ ਜਿਹੜਾ ਕੋਲੋਨਾਈਜ਼ਰ ਹੈ, ਉਹਦੇ ਵੱਲੋਂ ਅਣਅਧਿਕਾਰਤ ਤਰੀਕੇ ਦੇ ਨਾਲ ਪਲਾਟਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ।
ਉਹ ਚੀਜ਼ ਪ੍ਰੂਵ ਹੋਊਗੀ, ਫਿਰ ਆਪਾਂ ਇਹਨਾਂ ਤੇ ਅਪ- ਹੋਰ ਡਿਸਕਸ਼ਨ ਕਰਨੀ ਚਾਹੀਦੀ ਆ। I think ਉਹ ਆਪਦਾ ਕੰਮ ਕਰ ਰਹੇ ਆ, ਅਸੀਂ ਨਾਲ ਕੋਆਪਰੇਟ ਕਰ ਰਹੇ ਹਾਂ ਜੀ।
ਤੇ ਕਲੋਨੀ ਨਾ ਤਾਂ ਸੀਐਲਯੂ ਉਹਨਾਂ ਵੱਲੋਂ ਜਮ੍ਹਾਂ ਕਰਾਇਆ ਹੈ, ਨਾ ਈਡੀਸੀ ਤੇ ਨਾ ਹੀ ਕੋਈ ਲੇਆਊਟ ਅਪਰੂਵਲ ਹੋਈ ਹੈ।
ਮਤਲਬ ਮੈਨੂੰ ਇਹ ਲੱਗਦਾ ਕਿ ਜਿਹੜੀ ਮਾਰਕੀਟਿੰਗ ਪਹਿਲਾਂ ਮੈਂ ਕਰ ਰਹੀ ਸੀ, ਹੁਣ ਸਾਰਾ ਸ਼ਹਿਰ ਕਰ ਰਿਹਾ ਮੇਰੇ ਨਾਲ। ਆਮ ਤਾਂ ਥੈਂਕਫੁਲ ਹਾਂ।
ਤੇ ਪਹਿਲਾਂ ਇੱਕ ਵਾਰ ਸਕੈਂਡਲ ਹੋ ਗਿਆ ਸੀਗਾ, ਇੱਕ ਹੋਰ ਕੰਪਨੀ ਨੇ ਵੀ ਇਸੇ ਤਰ੍ਹਾਂ ਪਲਾਟ ਆਪਣੇ ਵੇਚ ਦਿੱਤੇ ਤੇ ਅੱਜ ਤੱਕ ਲੋਕਾਂ ਨੂੰ ਪਤਾ ਨਹੀਂ ਲੱਗ ਸਕਿਆ ਕਿ ਉਹਨਾਂ ਦਾ ਪਲਾਟ ਕਿੱਥੇ ਹੈ।
ਬਾਕੀ ਇਹ ਹੈ ਜੀ, ਇਮੇਜ ਖਰਾਬ ਕਹਿਣ ਨਾਲ ਨਹੀਂ ਹੁੰਦੀ, ਇਮੇਜ ਬਣੀ ਹੋਈ ਹੈ। ਪਿਆਰ ਹੀ ਇੰਨਾ ਅਨੰਦਾ ਸਿਟੀ ਦੇ ਨਾਲ ਕਿ ਹੋਰ ਸਗੋਂ ਹੋਰ ਪਿਆਰ ਹੋ ਰਿਹਾ।
ਸਾਡੇ ਕੋਲ ਡਾਕੂਮੈਂਟਸ ਅਸੀਂ ਇਕੱਠੇ ਕਰ ਲਏ ਨੇ। ਮਾਲਕ ਦੇ ਖਿਲਾਫ ਜੋ ਕਾਨੂੰਨੀ ਪ੍ਰਕਿਰਿਆ ਹੈ, ਉਹਦਾ ਅਸੀਂ ਉਪਰਾਲਾ ਕਰ ਰਹੇ ਹਾਂ ਤੇ ਉਹਨੂੰ ਪੂਰਾ ਕਰਕੇ ਜੋ ਬਣਦੀ ਕਾਰਵਾਈ ਹੈ, ਉਹ ਤੁਰੰਤ ਭੇਜ ਦਿੱਤੀ ਜਾਵੇਗੀ।
ਕੱਲ Kalyan TV Punjab ਵੇਖ ਲਓ ਤੁਸੀਂ ਤੇ ਬਠਿੰਡਾ ਸ਼ਹਿਰ ਦੇ ਵਿੱਚ ਕਲੋਨਾਈਜ਼ਰਾਂ ਦਾ ਇਹ ਜਿਹੜਾ ਸ਼ਹਿਰ ਹੈ, ਉਹ ਗੜ੍ਹ ਬਣਦਾ ਜਾ ਰਿਹਾ ਹੈ, ਜਿਸ ਕਾਰਨ ਜ਼ਮੀਨਾਂ ਦੇ ਰੇਟ ਅਸਮਾਨ ਛੂਹਣ ਲੱਗ ਪਏ ਨੇ। ਗਾਹੇ ਬਗਾਹੇ ਲੋਕਾਂ ਦੇ ਨਾਲ ਕੁਝ ਕਲੋਨਾਈਜ਼ਰਾਂ ਦੇ ਵੱਲੋਂ ਧੋਖਾਧੜੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਇਸੇ ਤਰੀਕੇ ਦੇ ਨਾਲ ਅੱਜ ਕੱਲ੍ਹ ਅਨੰਦਾ ਸਿਟੀ ਫੇਸ ਟੂ ਦਾ ਮਾਮਲਾ ਵੀ ਗਰਮਾਇਆ ਹੋਇਆ। ਕਲੋਨਾਈਜ਼ਰ ਦੇ ਵੱਲੋਂ ਵੱਖ-ਵੱਖ ਵਿਭਾਗਾਂ ਤੋਂ ਮਨਜ਼ੂਰੀ ਲੈਣ ਤੋਂ ਬਾਅਦ ਹੀ ਉੱਥੋਂ ਦੇ ਪਲਾਟ ਵੇਚੇ ਜਾ ਸਕਦੇ ਨੇ। ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਸੁਰਿੰਦਰ ਸਿੰਘ ਬਿੰਦਰਾ, ਜਿਨ੍ਹਾਂ ਵੱਲੋਂ ਅਨੰਦਾ ਸਿਟੀ ਟੂ ਫੇਸ ਦੇ ਕਲੋਨਾਈਜ਼ਰਾਂ ਦੇ ਵੱਲੋਂ ਬਿਨਾਂ ਮਨਜ਼ੂਰੀ ਦੇ ਪਲਾਟ ਵੇਚਣ ਦੇ ਇਲਜ਼ਾਮ ਲਗਾਏ ਗਏ, ਉਹਨਾਂ ਦੇ ਵੱਲੋਂ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਅਨੰਦਾ ਸਿਟੀ ਦੀ ਮਾਰਕੀਟਿੰਗ ਹੈੱਡ ਰਾਜਵੀਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਸਭ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਸਾਡੇ ਵੱਲੋਂ ਮਨਜ਼ੂਰੀ ਦੇ ਲਈ ਅਪਲਾਈ ਕੀਤਾ ਹੋਇਆ, ਪਰ ਅਜੇ ਸਾਨੂੰ ਮਨਜ਼ੂਰੀ ਨਹੀਂ ਮਿਲੀ ਹੈ ਤੇ ਨਾ ਹੀ ਸਾਡੇ ਵੱਲੋਂ ਲੋਕਾਂ ਨੂੰ ਪਲਾਟ ਵੇਚੇ ਜਾ ਰਹੇ ਨੇ। ਜਦੋਂ ਮੈਡਮ ਰਾਜਵੀਰ ਨੂੰ ਪੁੱਛਿਆ ਗਿਆ ਕਿ ਨਗਰ ਨਿਗਮ ਦੇ ਉੱਚ ਅਧਿਕਾਰੀ ਮੰਨੇ ਜਾਂਦੇ ਨੇ, ਉਹ ਉਹਨਾਂ ਦੀ ਗੱਲ ਕਹੀ ਹੋਈ ਮਾਇਨੇ ਰੱਖਦੀ ਹੈ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇਗੀ, ਜੋ ਉਹਨਾਂ ਨੇ ਅਨੰਦਾ ਸਿਟੀ ਨੂੰ ਅਧਿਕਾਰਤ ਪਲਾਟ ਵੇਚਣ ਦੇ ਦੋਸ਼ ਲਗਾਏ ਨੇ, ਤਾਂ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਵਿਚਾਰਨ ਵਾਲੀ ਗੱਲ ਹੈ ਕਿ ਜੇ ਨਗਰ ਨਿਗਮ ਦੇ ਐਮਟੀਪੀ ਸੁਰਿੰਦਰ ਸਿੰਘ ਬਿੰਦਰਾ ਦੇ ਕੋਲ ਕੋਈ ਵੀ ਸਬੂਤ ਨਹੀਂ ਹਨ, ਤਾਂ ਉਹਨਾਂ ਨੇ ਇਸ ਤਰੀਕੇ ਦਾ ਦੋਸ਼ ਕਿਉਂ ਲਗਾਏ ਨੇ? ਦੂਜੇ ਪਾਸੇ ਅਨੰਦਾ ਸਿਟੀ ਟੂ ਦੇ ਕਲੋਨਾਈਜ਼ਰ ਤੇ ਆਰੋਪ ਗਲਤ ਪਾਏ ਗਏ ਤਾਂ ਸੁਰਿੰਦਰ ਸਿੰਘ ਬਿੰਦਰਾ ਦੇ ਖਿਲਾਫ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰ ਰਹੇ? ਮੈਡਮ ਰਾਜਵੀਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸਾਨੂੰ ਉਹਨਾਂ ਦੇ ਬਿਆਨ ਦੇ ਨਾਲ ਇੱਕ ਤਰੀਕੇ ਦਾ ਫਾਇਦਾ ਹੀ ਹੋਇਆ ਤੇ ਐਡਵਰਟਾਈਜ਼ਮੈਂਟ ਕਰਨ ਦਾ ਮਕਸਦ ਤਾਂ ਨਹੀਂ ਹੋ ਰਿਹਾ। ਅਕਸਰ ਸੁਣਨ ਦੇ ਵਿੱਚ ਆਉਂਦਾ ਹੈ ਕਿ ਜੇ ਕਿਸੇ ਪ੍ਰੋਡਿਊਸਰ ਦੇ ਵੱਲੋਂ ਫਿਲਮ ਨੂੰ ਚਲਾਉਣ ਹੋਵੇ ਤਾਂ ਉਹ ਖੁਦ ਹੀ ਕੋਈ ਨਾ ਕੋਈ ਵਿਵਾਦ ਪੈਦਾ ਕਰ ਦਿੰਦੇ ਨੇ, ਜਿਸ ਕਾਰਨ ਫਿਲਮ ਵੱਧ ਲੋਕ ਵੇਖਣ ਜਾਂਦੇ ਨੇ। ਇਸ ਦੇ ਵਿੱਚ ਇਸ ਗੱਲ ਨੂੰ ਲੈ ਕੇ ਵੀ ਚਰਚਾ ਛਿੜੀ ਹੋਈ ਹੈ ਕਿ ਨਾ ਤਾਂ ਨਗਰ ਨਿਗਮ ਦੇ ਵੱਲੋਂ ਅਨੰਦਾ ਸਿਟੀ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਤੇ ਨਾ ਹੀ ਅਨੰਦਾ ਸਿਟੀ ਦੇ ਕਲੋਨਾਈਜ਼ਰ ਦੇ ਵੱਲੋਂ ਸੁਰਿੰਦਰ ਸਿੰਘ ਬਿੰਦਰਾ ਦੇ ਖਿਲਾਫ ਦਿੱਤੇ ਕੋਈ ਬਿਆਨ ਤੇ ਕੋਈ ਕਾਰਵਾਈ ਹੁੰਦੀ ਹੈ। ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ ਜਾਂ ਫਿਰ ਇਹ ਮਾਮਲਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦਬ ਕੇ ਰਹਿ ਜਾਵੇਗਾ। ਇਸ ਪੂਰੇ ਮਾਮਲੇ ਨੂੰ ਲੈ ਕੇ ਨਗਰ ਨਿਗਮ ਦੇ ਅਧਿਕਾਰੀ ਸੁਰਿੰਦਰ ਸਿੰਘ ਬਿੰਦਰਾ ਦਾ ਕੀ ਕਹਿਣਾ ਹੈ ਤੇ ਅਨੰਦਾ ਸਿਟੀ ਦੇ ਮਾਰਕੀਟਿੰਗ ਹੈੱਡ ਰਾਜਵੀਰ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਸਰ, ਅਨੰਦਾ ਕਲੋਨੀ ਦਾ ਮਾਮਲਾ ਕੀ ਹੈ ਤੇ ਕੀ ਕਾਰਵਾਈ ਕੀਤੀ ਹੈ ਨਗਰ ਨਿਗਮ ਦੇ ਖਿਲਾਫ?
ਅਨੰਦਾ ਸਿਟੀ ਟੂ ਦਾ ਮਾਮਲਾ ਜਿਹੜਾ ਵਾ, ਉਹ ਨਗਰ ਨਿਗਮ ਬਠਿੰਡਾ ਦੇ ਧਿਆਨ ਵਿੱਚ ਸ਼ਨੀਵਾਰ ਨੂੰ ਆਇਆ ਸੀ। ਸਾਨੂੰ ਇਹ ਪਤਾ ਚੱਲਿਆ ਕਿ ਮਤਲਬ ਮਾਲਕ ਜਿਹੜਾ ਕੋਲੋਨਾਈਜ਼ਰ ਹੈ, ਉਹਦੇ ਵੱਲੋਂ ਅਣਅਧਿਕਾਰਤ ਤਰੀਕੇ ਦੇ ਨਾਲ ਪਲਾਟਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ। ਇਹ ਮਾਮਲਾ ਉਸੇ ਟਾਈਮ ਮਾਨਯੋਗ ਕਮਿਸ਼ਨਰ, ਮਾਨਯੋਗ ਮੇਅਰ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ ਤੇ ਜਦੋਂ ਇਹ ਡਿਪਾਰਟਮੈਂਟ ਨੇ ਵੈਰੀਫਿਕੇਸ਼ਨ ਕੀਤੀ ਤਾਂ ਇਹ ਪਾਇਆ ਗਿਆ ਕਿ ਇਹ ਕਲੋਨੀ ਅਜੇ ਤੱਕ ਕਿਸੇ ਤਰ੍ਹਾਂ ਦੀ ਅਪਰੂਵਲ ਵਿੱਚ ਨਹੀਂ ਹੈ। ਅੱਠ ਮਹੀਨੇ ਪਹਿਲਾਂ ਉਹਨਾਂ ਵੱਲੋਂ ਅਪਲਾਈ ਕੀਤਾ ਗਿਆ ਸੀ, ਪਰ ਉਹਨਾਂ ਨੇ ਆਪਣੇ ਪੇਪਰ ਪੂਰੇ ਨਹੀਂ ਕੀਤੇ ਤੇ ਕਲੋਨੀ ਨਾ ਤਾਂ ਸੀਐਲਯੂ ਉਹਨਾਂ ਵੱਲੋਂ ਜਮ੍ਹਾਂ ਕਰਾਇਆ ਹੈ, ਨਾ ਈਡੀਸੀ ਤੇ ਨਾ ਹੀ ਕੋਈ ਲੇਆਊਟ ਅਪਰੂਵਲ ਹੋਈ ਹੈ। ਤੇ ਜਦੋਂ ਇਹ ਗੱਲ ਸਾਹਮਣੇ ਆਈ ਕਿ ਭੋਲੇ ਭਾਲੇ ਲੋਕ, ਗਰੀਬ ਜਨਤਾ ਉੱਤੇ ਲੱਗੀ ਪਲਾਟ ਖਰੀਦਣ, ਜਿਵੇਂ ਪਹਿਲਾਂ ਇੱਕ ਵਾਰ ਸਕੈਂਡਲ ਹੋ ਗਿਆ ਸੀਗਾ, ਇੱਕ ਹੋਰ ਕੰਪਨੀ ਨੇ ਵੀ ਇਸੇ ਤਰ੍ਹਾਂ ਪਲਾਟ ਆਪਣੇ ਵੇਚ ਦਿੱਤੇ ਤੇ ਅੱਜ ਤੱਕ ਲੋਕਾਂ ਨੂੰ ਪਤਾ ਨਹੀਂ ਲੱਗ ਸਕਿਆ ਕਿ ਉਹਨਾਂ ਦਾ ਪਲਾਟ ਕਿੱਥੇ ਹੈ। ਤੇ ਹੁਣ ਉਹ ਨਗਰ ਨਿਗਮ ਪਾਸ ਸ਼ਿਕਾਇਤ ਦਰਜ ਕਰਾ ਕੇ ਮਾਲਕ ਕੋਲੋਨਾਈਜ਼ਰ ਵਿਰੁੱਧ ਐਫ ਆਈ ਆਰ ਦਰਜ ਕਰਾਉਣ ਦੇ ਉਪਰਾਲੇ ਕਰ ਰਹੇ ਹਨ। ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਇਆਂ ਪਹਿਲਾਂ ਹੀ ਰੋਕ ਲਗਾਉਂਦੇ ਲਗਾਈ ਗਈ ਹੈ ਕਿ ਤੁਸੀਂ ਲੋਕ ਇੱਥੇ ਪਲਾਟ ਨਾ ਖਰੀਦੇ ਜਾਣ ਜਦ ਤੱਕ ਮਾਲਕ ਆਪਣਾ ਲੇਆਊਟ ਪਾਸ ਨਹੀਂ ਕਰਵਾ ਲੈਂਦਾ। ਜਿੱਥੋਂ ਤੱਕ ਮਾਲਕ ਵਿਰੁੱਧ ਕਾਰਵਾਈ ਦੀ ਤੁਸੀਂ ਪੁੱਛਿਆ ਹੈ, ਨਗਰ ਨਿਗਮ ਪੂਰੇ ਜ਼ੋਰ ਤੇ ਹੈ। ਸਾਡੇ ਕੋਲ ਡਾਕੂਮੈਂਟਸ ਅਸੀਂ ਇਕੱਠੇ ਕਰ ਲਏ ਨੇ। ਮਾਲਕ ਦੇ ਖਿਲਾਫ ਜੋ ਕਾਨੂੰਨੀ ਪ੍ਰਕਿਰਿਆ ਹੈ, ਉਹਦਾ ਅਸੀਂ ਉਪਰਾਲਾ ਕਰ ਰਹੇ ਹਾਂ ਤੇ ਉਹਨੂੰ ਪੂਰਾ ਕਰਕੇ ਜੋ ਬਣਦੀ ਕਾਰਵਾਈ ਹੈ, ਉਹ ਤੁਰੰਤ ਭੇਜ ਦਿੱਤੀ ਜਾਵੇਗੀ।
ਅਹ ਸਰ, ਕਿੰਨੇ ਕੁ ਲੋਕਾਂ ਨੇ ਜਿਹੜੇ ਪਲਾਟ ਉਹਨਾਂ ਤੋਂ ਲੈ ਲਏ ਆ, ਕੋਈ ਖਰੀਦੇ ਆ, ਸਾਹਮਣੇ ਆਇਆ?
ਇਹਦੇ ਬਾਰੇ ਚ ਕਹਿਣਾ ਮੁਸ਼ਕਲ ਹੈ ਜੀ ਵੀ ਕਿੰਨੇ ਕੁ ਲੋਕ। ਇਹ ਤਾਂ ਪਬਲਿਕ ਨੂੰ ਮੇਰੇ ਵੱਲੋਂ ਅਪੀਲ ਵੀ ਹੈ, ਮੇਰੀ ਇਹ ਜੇਕਰ ਗੱਲ ਸੁਣਨ ਤਾਂ ਮੇਰੀ ਰਿਕੁਐਸਟ ਵੀ ਹੈ ਕਿ ਇਹ ਜਿਹੜੀ ਖਰੀਦੋ ਫਰੋਖਤ ਕੀਤੀ ਗਈ ਹੈ, ਇਹ ਗਲਤ ਹੈ, ਇਲੀਗਲ ਹੈ ਤੇ ਜੇਕਰ ਤੁਹਾਡੇ ਕੋਲ ਕੋਈ ਪਰਚੀ ਉਹਨਾਂ ਵੱਲੋਂ ਦਿੱਤੀ ਗਈ ਹੈ, ਉਹ ਕਿਰਪਾ ਕਰਕੇ ਇਸ ਦਫ਼ਤਰ 'ਚ ਉਹਦੀ ਫੋਟੋਕਾਪੀ ਦਿੱਤੀ ਜਾਵੇ ਤਾਂ ਜੋ ਭਵਿੱਖ ਵਿੱਚ ਅਜਿਹੀ ਗਲਤੀ ਕੋਈ ਕੋਲੋਨਾਈਜ਼ਰ ਵੀ ਨਾ ਕਰੇ ਤੇ ਸਾਡੇ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਕੋਈ ਅੜਚਨ ਨਾ ਬਣੇ।
ਅਹ ਲੱਗਦਾ ਵੀ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ। ਕਲੋਨੀ ਕੋਈ ਵੀ ਕੱਟੀ ਜਾਂਦੀ ਤਾਂ ਫਟਾਫਟ ਲੋਕ ਖਰੀਦਦਾਰੀ ਸ਼ੁਰੂ ਕਰ ਦਿੰਦੇ, ਦੇਖਦੇ ਵੀ ਨਹੀਂ।
ਲੋਕਾਂ ਨਾਲੋਂ ਵੀ ਪਹਿਲਾਂ ਪ੍ਰੈਸ ਨੂੰ ਜ਼ਿਆਦਾ ਲੋਕਾਂ 'ਚ ਇਹ ਸਿੱਖਿਆ ਦੇਣੀ ਜ਼ਰੂਰੀ ਹੈ ਕਿ ਐਵੇਂ ਹੀ ਅੱਖਾਂ ਬੰਦ ਕਰਕੇ, ਭਰੋਸਾ ਕਰਕੇ ਉਹਨਾਂ ਕਲੋਨੀਆਂ ਵਿੱਚ ਆਪਣੀ ਹੱਕ ਹਲਾਲ ਦੀ ਕਮਾਈ ਨਾ ਲਗਾਓ, ਜਿਹਦੇ ਬਾਰੇ 'ਚ ਕੋਈ ਕਾਗਜ਼ ਵੀ ਤਿਆਰ ਨਹੀਂ ਹੋਇਆ। ਅਗਰ ਪ੍ਰੈਸ ਇਹ ਗੱਲ ਪਬਲਿਕ ਵਿੱਚ ਕਨਵੇ ਕਰੇ, ਤੁਹਾਡੇ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਇਹ ਕਨਵੇ ਹੋਵੇ, ਤਾਂ ਇਹ ਜ਼ਿਆਦਾ ਉਚਿਤ ਰਹੇਗਾ।
ਅਰੇ ਸੇਫ ਨਹੀਂ ਮਤਲਬ ਉੱਥੇ ਲੈਣਾ ਪਲਾਟ?
ਹਾਲ ਦੀ ਘੜੀ ਜਿਸ ਚੀਜ਼ ਦਾ ਕੋਈ ਆਗਾਜ਼ ਹੀ ਨਹੀਂ ਹੋਇਆ, ਜਿਸ ਚੀਜ਼ ਦਾ ਕੋਈ ਪੇਪਰ ਹੀ ਨਹੀਂ ਤਿਆਰ ਕੀਤਾ ਗਿਆ, ਕੋਈ ਡਾਕੂਮੈਂਟਰੀ ਐਵੀਡੈਂਸ ਨਹੀਂ ਹੈਗਾ, ਉੱਥੇ ਤੁਸੀਂ ਖੇਤਾਂ 'ਚ ਪਲਾਟ ਲੈ ਰਹੇ ਹੋ ਤੇ ਉਹਦੇ 'ਚ ਸਾਡੀ ਇਹਦੇ 'ਚ ਕੋਈ ਗਲਤੀ ਨਾ ਹੋਵੇ।
ਇੱਕ ਆਮ ਨਾਗਰਿਕ ਆ ਜਿਹੜਾ ਕੋਈ ਖਰੀਦਣ ਜਾਂਦਾ, ਤਾਂ ਉਹਨੂੰ ਕੀ ਚੀਜ਼ ਉਹਨਾਂ ਤੋਂ ਪੁੱਛਣੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੀਦੀ?
ਕੋਲੋਨਾਈਜ਼ਰ ਨੂੰ ਸਭ ਤੋਂ ਪਹਿਲਾਂ ਵੱਡਾ ਬੋਰਡ ਲਗਾਉਣਾ ਚਾਹੀਦਾ ਵਾ, ਉਹਦੇ ਤੇ ਲਿਖਣਾ ਚਾਹੀਦਾ ਵਾ ਕਿ ਮੇਰੀ ਇਹ ਕਾਲੋਨੀ ਅਪਰੂਵਡ ਹੈ, ਸਰਕਾਰ ਦੇ ਇੰਨੇ ਹੁਕਮ ਨੰਬਰ ਨਾਲ ਅਪਰੂਵਡ ਹੈ। ਲੋਕਾਂ ਨੂੰ ਵੀ ਚਾਹੀਦਾ ਉਹਦੇ ਕੋਲੋਂ ਲਾਇਸੈਂਸ ਟੂ ਡਿਵੈਲਪ the copy ਮੰਗਣ, ਲੇਆਊਟ ਦੀ ਕਾਪੀ ਮੰਗਣ, ਉਹ ਉਹਨਾਂ ਦਾ ਅਧਿਕਾਰ ਹੈ। ਇਸੇ ਕਰਕੇ ਹੀ ਰੇਰਾ ਐਕਟ ਆਇਆ ਸੀਗਾ ਕਿ ਲੋਕਾਂ ਨੂੰ ਇਹ ਜਾਗਰਤੀ ਰਵੇ ਕਿ ਜੇਕਰ ਫਿਰ ਵੀ ਕੋਈ ਕੋਲੋਨਾਈਜ਼ਰ ਇਦਾਂ ਦੀ ਗਲਤੀ ਕਰਦਾ ਹੈ ਤੇ ਰੇਰਾ ਦਾ ਐਕਸ਼ਨ ਉਹਦੇ ਵਿਰੁੱਧ ਬਣਨਾ ਹੀ ਬਣਨਾ।
ਉਹਨਾਂ ਨੇ ਫੋਲੋ ਨਹੀਂ ਕੀਤਾ ਮਤਲਬ ਕਿ ਗਾਈਡਲਾਈਨਸ?
ਹਾਲ ਦੀ ਘੜੀ ਕੋਈ ਗਾਈਡਲਾਈਨਸ ਉਹਨਾਂ ਵੱਲੋਂ ਫੋਲੋ ਨਹੀਂ ਕੀਤੀ ਗਈ।
ਮੈਮ, ਕੀ ਨਾਮ ਹੈ ਤੇ ਕੀ ਪੋਸਟ ਹੈ, ਅਹ ਕਿਹੜੀ ਫਰਮ ਹੈ ਤੁਹਾਡੀ?
ਸਰ, ਮੈਂ ਰਾਜਵੀਰ, ਅਨੰਦਾ ਸਿਟੀ ਦੀ ਮਾਰਕੀਟਿੰਗ ਤੇ ਪੀਆਰ ਹੈਡ ਹਾਂ ਜੀ।
ਇੱਕ ਸੁਰਿੰਦਰ ਬਿੰਦਰਾ ਜੀ ਐਮਪੀਟੀ ਨੇ ਨਗਰ ਨਿਗਮ ਚ, ਉਹਨਾਂ ਵੱਲੋਂ ਬਾਈਟ ਦਿੱਤੀ ਗਈ ਹੈ ਕਿ ਜਿਹੜੀ ਅਹ, ਤੁਹਾਡੀ ਅਨੰਦਾ ਸਿਟੀ ਟੂ ਆ, ਉਹਦੇ ਪਲਾਟ ਸੇਲ ਕੀਤੇ ਜਾ ਰਹੇ ਆ, ਜਦੋਂ ਕਿ ਉਹ ਅਣਅਧਿਕਾਰ।
ਜੀ। ਜੀ। ਠੀਕ ਹੈ। ਅਨੰਦਾ ਸਿਟੀ ਟੂ ਬਾਰੇ ਸਰ ਜਿਹੜਾ ਇਹ ਰੂਮਰਸ ਮਾਰਕੀਟ 'ਚ ਉੱਡੀਆਂ ਹੋਈਆਂ, ਮੈਂ ਡਿਟੇਲ 'ਚ ਇਹ ਦੱਸਣਾ ਚਾਹੂੰਗੀ ਤੁਹਾਨੂੰ ਕਿ ਅਨੰਦਾ ਸਿਟੀ ਟੂ ਦੇ ਲਈ ਅਸੀਂ ਸੱਤਰ ਏਕੜ ਦੇ ਆਸ-ਪਾਸ ਜ਼ਮੀਨ ਲੈ ਚੁੱਕੇ ਹਾਂ, ਜਿਹਦੇ ਨਕਸ਼ੇ ਪਾਸ ਹੋਣ ਲਈ ਅਸੀਂ ਕਾਰਪੋਰੇਸ਼ਨ 'ਚ ਫਾਈਲ ਵੀ ਸਬਮਿਟ ਕਰਾ ਚੁੱਕੇ ਹਾਂ। ਅਨੰਦਾ ਸਿਟੀ ਟੂ ਦੀ ਡਿਮਾਂਡ ਬਹੁਤ ਹੈ। ਜਿਹੜੀ ਸਾਡੀ ਲੋਕੇਸ਼ਨ ਹੈ ਡੱਬਵਾਲੀ ਰੋਡ, ਸ਼ਹਿਰ ਦੇ ਬਿਲਕੁਲ ਨੇੜੇ ਹੋਣ ਕਰਕੇ ਤੇ ਜਿੰਨੀ ਸੋਹਣੀ ਕਲੋਨੀ ਬਣੀ ਹੋਈ ਹੈ, ਸਾਨੂੰ ਵਿਜ਼ਿਟ ਬਹੁਤ ਹੁੰਦੀ ਹੈ। ਜੇ ਤੁਸੀਂ ਸ਼ਾਮ ਤੱਕ ਬੈਠੋਗੇ ਤਾਂ ਹੋ ਸਕਦਾ ਅੱਜ ਹੀ ਚਾਰ ਤੋਂ ਪੰਜ ਕਲਾਇੰਟਸ ਆਉਣ ਤੇ ਪੁੱਛਣ ਕਿ ਟੂ ਕਦੋਂ ਆ ਰਹੀ ਹੈ। ਦੱਸ ਰਹੇ ਹਾਂ ਕਿ ਆਫਟਰ ਰੈਰਾ ਅਸੀਂ ਉਹਦੀ ਸੇਲ ਸ਼ੁਰੂ ਕਰਾਂਗੇ, ਸਾਰੀ ਪ੍ਰੋਸੈਸ ਜਾਰੀ ਹੈ। ਸੋ ਫਿਲਹਾਲ ਅਨੰਦਾ ਸਿਟੀ ਟੂ ਬਾਰੇ ਮੈਂ ਇਹ ਦੱਸ ਸਕਦੀ ਹਾਂ।
ਫਿਰ ਜਿਹੜਾ ਉਹਨਾਂ ਦਾ ਬਿਆਨ ਦਿੱਤਾ ਹੋਇਆ, ਉਹ ਤੁਹਾਡੀ ਅਹ, ਅਨੰਦਾ ਸਿਟੀ ਦੇ ਫਰਮ ਦੇ ਜਾਂ ਦੇ ਖਿਲਾਫ ਜਾ ਰਿਹਾ, ਕਿਵੇਂ ਦੇਖਦੇ ਹੋ?
ਜੀ। ਜੀ ਜੀ।
ਕੋਈ ਵੀ ਮਤਲਬ ਇਸ ਤਰ੍ਹਾਂ ਅਧਿਕਾਰੀ ਕਿਸ ਤਰ੍ਹਾਂ ਬਿਆਨ ਦੇ ਸਕਦਾ?
ਨਹੀਂ, ਉਹ ਦੇਖੋ ਰਿਸਪੈਕਟਡ ਨੇ, ਬਹੁਤ ਵੱਡੇ ਨੇ। ਬਾਕੀ ਉਹ ਉਹਨਾਂ ਨੇ ਕੁਝ ਕਾਨੂੰਨੀ ਕਾਰਵਾਈ ਵੀ ਸ਼ੁਰੂ ਕੀਤੀ ਹੋਈ ਹੈ। ਸਾਡੀ ਜਿਹੜੀ ਆਰਗੇਨਾਈਜੇਸ਼ਨ ਆ, ਉਹ ਵੀ ਬੜੇ- ਬੜਾ ਹੰਬਲੀ ਅਸੀਂ ਉਹਨਾਂ ਨਾਲ ਕੋਆਪਰੇਟ ਕਰ ਰਹੇ ਹਾਂ ਤਾਂ ਕਿ ਇਹ ਸਾਰੀ ਚੀਜ਼ ਸੁਲਝ ਸਕੇ।
ਹਜੇ ਅਪਰੂਵਲ ਮਿਲੀ ਤਾਂ ਨਹੀਂ ਤੁਹਾਨੂੰ?
ਨਹੀਂ, ਉਹ ਤੇ ਹਾਲੇ ਮਿਲੀ ਨਹੀਂ ਹੈ, ਫਾਈਲ ਸਬਮਿਟ ਹੈ ਸਾਡੀ।
ਪਰ ਤੁਹਾਡੀ ਮਾਰ ਜਿਹੜੇ ਇਮੇਜ ਤਾਂ ਖਰਾਬ ਹੁੰਦੀ ਹੈ ਨਾ, ਉਹਨਾਂ ਨੇ ਬਾਈਟ ਦਿੱਤੀ, ਕਹਿਤਾ ਵੀ ਉਹ ਅਹ, ਅਨਅਧਿਕਾਰ ਤੌਰ ਤੇ ਸੇਲ ਕੀਤੀ ਜਾ ਰਹੀ।
ਠੀਕ ਹੈ। ਠੀਕ ਹੈ, ਠੀਕ ਹੈ।
ਕੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੋਗੇ? ਕਿਉਂਕਿ ਉਹਨਾਂ ਨੇ ਤਾਂ ਤੁਹਾਡੀ ਸਿਟੀ ਦੇ ਖਿਲਾਫ ਦਿੱਤਾ, ਜੇ ਤੁਸੀਂ ਸਮਝਦੇ ਹੋ ਤੁਹਾਡੇ ਕਹਿਣ ਮੁਤਾਬਕ ਵੀ ਜਿਹੜਾ ਬਿਆਨ ਆ ਉਹ ਗਲਤ ਆ।
ਜੀ ਦੇਖੋ, ਮੈਨੇਜਮੈਂਟ ਦਾ ਕੀ ਡਿਸੀਜਨ ਹੈ ਨਾ, ਉਹ ਬਾਈ ਦੀ ਐਂਡ ਉਹ ਪਤਾ ਲੱਗੇਗਾ। ਬਾਕੀ ਇਹ ਹੈ ਜੀ, ਇਮੇਜ ਖਰਾਬ ਕਹਿਣ ਨਾਲ ਨਹੀਂ ਹੁੰਦੀ, ਇਮੇਜ ਬਣੀ ਹੋਈ ਹੈ। ਪਿਆਰ ਹੀ ਇੰਨਾ ਅਨੰਦਾ ਸਿਟੀ ਦੇ ਨਾਲ ਕਿ ਹੋਰ ਸਗੋਂ ਹੋਰ ਪਿਆਰ ਹੋ ਰਿਹਾ। ਜਿਹਨਾਂ ਜਿਹੜੇ ਜਿਹੜੇ ਡੀਲਰ ਸਾਡੇ ਨਾਲ ਜੁੜੇ ਹੋਏ ਆ, ਇੰਨੀ ਉਹਨਾਂ ਨੇ ਉਸ ਤੋਂ ਬਾਅਦ ਵਿਜ਼ਿਟ ਕੀਤੀ, ਸਾਡੇ ਫੇਵਰ ਦੇ ਵਿੱਚ ਵੀਡੀਓਜ਼ ਬਣਾਈਆਂ। ਉਹ ਤਾਂ ਸਾਰਾ ਕੁਝ ਪਹਿਲਾਂ ਹੋਇਆ ਹੀ ਨਹੀਂ ਸੀ, ਸਾਨੂੰ ਤਾਂ ਮਜ਼ਾ ਆ ਗਿਆ ਜੀ।
ਜਿਹੜੀ ਉਹ ਪੋਸਟ ਤੇ ਆ, ਉਹ ਨਗਰ ਨਿਗਮ ਦੀ ਕਾਫੀ ਵੱਡੀ ਪੋਸਟ ਮੰਨੀ ਜਾਂਦੀ ਤੇ ਵੱਡੇ ਅਧਿਕਾਰੀ ਆ।
ਠੀਕ ਹੈ।
ਕੋਈ ਵੀ ਕੋਈ ਕਹਿ ਦੇਵੇ ਤਾਂ ਗੱਲ ਵੱਖਰੀ ਆ, ਉਹਨਾਂ ਦੀ ਜਿਹੜੀ ਕਹੀ ਹੋਈ ਗੱਲ ਆ ਮਾਇਨੇ ਰੱਖਦੀ ਹੈ।
ਹਾਂਜੀ, ਜੀ ਜੀ ਉਹਨਾਂ ਤੱਕ ਹੋ ਸਕਦਾ ਕੋਈ ਸੂਚਨਾ ਕਿਸੇ ਨੇ ਪਹੁੰਚਾਈ ਹੋਵੇ ਤੇ ਸਰ ਦਾ ਰਾਈਟ ਹੈ ਇਹ ਸਾਰਾ ਕੁਝ ਬੋਲਣਾ, ਤੇ ਅਸੀਂ ਉਹਨਾਂ ਦੇ ਨਾਲ ਕੋਆਪਰੇਟ ਕਰ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਜੀ, ਇਹ ਚੀਜ਼ ਸੋਲਵ ਹੋ ਜਾਊਗੀ ਵਿਦ ਟਾਈਮ।
ਹਮ। ਕੀ ਕੀ ਕਹਿਣਾ ਚਾਹੁੰਦੇ ਜਿਹੜੇ ਅਫਵਾਹਾਂ ਫੈਲਦੀਆਂ, ਉਹਨੂੰ ਕੀ ਕਹਿਣਾ ਚਾਹੁੰਦੇ ਪਬਲਿਕ ਨੂੰ ਸਿਟੀ ਵਾਸਤੇ?
ਪਬਲਿਕ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਤਾਂ ਮਤਲਬ ਮੈਨੂੰ ਤਾਂ ਇਹ ਲੱਗਦਾ ਕਿ ਚੀਜ਼ ਬਿਲਕੁਲ ਸਾਡੇ ਹੋਰ ਫੇਵਰ ਚਲੀ ਗਈ। ਅਨੰਦਾ ਸਿਟੀ ਪਹਿਲਾਂ ਹੀ ਬਹੁਤ ਫੇਮਸ ਸੀ। ਜਿਹੜੀਆਂ ਲੇਡੀਜ਼ ਇੱਥੇ ਵਿਜ਼ਿਟ ਕਰਦੀਆਂ ਆਪਦੇ ਹਸਬੈਂਡ ਦੇ ਪਿੱਛੇ ਪੈ ਜਾਂਦੀਆਂ ਕਿ ਘਰ ਤਾਂ ਆਪਾਂ ਇੱਥੇ ਹੀ ਬਣਾਉਣਾ, ਤਾਂ ਹੋਰ ਅਸੀਂ ਸਾਰੇ ਨਜ਼ਰ 'ਚ ਆ ਗਏ। ਮਤਲਬ ਮੈਨੂੰ ਇਹ ਲੱਗਦਾ ਕਿ ਜਿਹੜੀ ਮਾਰਕੀਟਿੰਗ ਪਹਿਲਾਂ ਮੈਂ ਕਰ ਰਹੀ ਸੀ, ਹੁਣ ਸਾਰਾ ਸ਼ਹਿਰ ਕਰ ਰਿਹਾ ਮੇਰੇ ਨਾਲ। ਆਮ ਤਾਂ ਥੈਂਕਫੁਲ ਹਾਂ।
ਮਨ ਮਨ ਤੁਹਾਨੂੰ ਕੀ ਲੱਗਦੀ ਮਨਸ਼ਾ ਕੀ ਹੈ ਉਹਨਾਂ ਦੇ ਬਿਆਨ ਦੀ?
ਸਰ, ਐਕਚੁਅਲੀ ਕਿ ਜਾਣਨਾ ਬਹੁਤ ਮੁਸ਼ਕਿਲ ਹੈ। ਬਾਕੀ ਮੈਂ ਇਹ ਚਾਹੁੰਦੀ ਹਾਂ ਕਿ ਕਿਹਨਾਂ ਦੇ ਬਿਆਨ ਦੀ ਗੱਲ ਮੈਨੂੰ ਦੁਬਾਰਾ ਸਮਝੋ।
ਜਿਹੜੇ ਅਹ, ਨਗਰ ਨਿਗਮ ਦੇ ਅਧਿਕਾਰੀ ਨੇ, ਜਿਨ੍ਹਾਂ ਨੇ ਕਿਹਾ ਕਿ ਅਣਅਧਿਕਾਰਤ ਤੌਰ ਤੇ ਜਿਹੜੀਆਂ ਵੇਚੀਆਂ ਜਾ ਰਹੀਆਂ, ਉਹਨਾਂ ਨੂੰ ਅਪਰੂਵਲ ਮਿਲੀ ਨਹੀਂ।
ਉਹ ਸਰ ਦੇਖੋ, ਉਹ ਚੀਜ਼ ਪ੍ਰੂਵ ਹੋਊਗੀ ਫਿਰ ਆਪਾਂ ਇਹਨਾਂ ਤੇ ਹੋਰ ਡਿਸਕਸ਼ਨ ਕਰਨੀ ਚਾਹੀਦੀ ਆ। I think ਉਹ ਆਪਦਾ ਕੰਮ ਕਰ ਰਹੇ ਆ, ਅਸੀਂ ਨਾਲ ਕੋਆਪਰੇਟ ਕਰ ਰਹੇ ਹਾਂ ਜੀ। ਬਾਕੀ ਇਹਦੇ 'ਚ ਇੱਕ ਹੋਰ ਮੈਨੂੰ ਕੁਐਸਚਨਸ ਕਾਫੀ ਪੁੱਛੇ ਗਏ ਸੀ ਕਿ ਇੱਥੇ ਇੱਕ ਬਹੁਤ ਭੀੜ ਇਕੱਠੀ ਹੋਈ ਹੈ। ਇੱਥੇ ਅਸੀਂ ਫਸਟ ਨਵਰਾਤਰੇ ਤੇ ਲੰਗਰ ਲਾਇਆ ਸੀ। ਦੂਜੀ ਗੱਲ ਹੈ, ਜ਼ੂਡੀਓ ਆਉਣ ਵਾਲਾ ਸਾਡੇ ਸ਼ੋਰੂਮ ਦੇ ਵਿੱਚ, ਉਹਦਾ ਅਸੀਂ ਸਾਰੀ ਜਿਹੜੀ ਖੁਸ਼ੀ ਸ਼ਹਿਰ ਦੇ ਨਾਲ ਸਾਂਝੀ ਕੀਤੀ ਸੀ ਤੇ ਸਾਡੇ ਵੱਲੋਂ ਤਾਂ ਸਾਡੇ ਰੈਗੂਲਰ ਮਾਰਕੀਟਿੰਗ ਐਂਡ ਸਾਰੇ ਉਹ ਇਵੈਂਟਸ ਚੱਲ ਰਹੇ। ਉਹਨੂੰ ਕੋਈ ਕੀ ਰੂਪ ਦੇ ਦਿੰਦਾ, ਉਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ।
ਨਹੀਂ, ਉਹਨਾਂ ਨੇ ਇੱਕ ਇਹ ਗੱਲ ਵੀ ਕਹੀ ਹੈ ਕਿ ਜੇ ਕਿਸੇ ਨੂੰ ਪਰਚੀਆਂ ਦਿੱਤੀਆਂ ਗਈਆਂ, ਉਹ ਪਰਚੀਆਂ ਸਾਡੇ ਕੋਲੇ ਜਮ੍ਹਾਂ ਕਰਾਉਣ ਤੇ ਅਸੀਂ ਫਿਰ ਕਾਰਵਾਈ ਕਰਾਂਗੇ।
ਹੂੰ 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 ਬਿਲਕੁਲ, ਉਹ ਸ- ਮੈਂ ਉਹੀ ਕਹਿ ਰਹੀ ਹਾਂ, ਉਹ ਤਾਂ ਆਪਦੀ ਸੀਟ ਤੇ ਪਾਬੰਦ ਨੇ, ਉਹ ਸਹੀ ਕਰ ਰਹੇ ਨੇ। ਜੇ ਅਸੀਂ ਕੁਝ ਗਲਤ ਕੀਤਾ ਹੋਊਗਾ, ਆ ਜਾਊਗਾ ਸਾਹਮਣੇ ਸਰ।
ਇਹ ਪਰਚੀਆਂ ਕੱਟੀਆਂ?
ਨਹੀਂ ਜੀ, ਬਿਲਕੁਲ ਨਹੀਂ।